ਬੀਤੇ ਕੱਲ ਨਾਭਾ ਦੇ ਵਿੱਚ ਕਿਸਾਨਾਂ ਅਤੇ ਮਹਿਲਾ DSP ਦੇ ਵਿਚਾਲੇ ਹੋਈ ਧੱਕਾ ਮੁੱਕੀ ਦੇ ਮਾਮਲੇ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਪੁਲਿਸ ਦੇ ਸੀਨੀਅਰ ਅਧਿਕਾਰੀਆਂ ਅਤੇ ਕਿਸਾਨ ਲੀਡਰਾਂ ਦੇ ਵਿਚਾਲੇ ਗੱਲਬਾਤ ਹੋਈ ਹੈ ਅਤੇ ਹੁਣ ਇਸ ਮਾਮਲੇ ਦੇ ਵਿੱਚ ਦੋਹਾਂ ਹੀ ਧਿਰਾਂ ਦੇ ਵਿਚਾਲੇ ਸਹਿਮਤੀ ਬਣੀ ਹੈ ਕਿ ਦੋਹਾਂ ਦੇ ਵੱਲੋਂ ਇੱਕ ਦੂਜੇ ਦੇ ਖਿਲਾਫ ਕੋਈ ਵੀ ਰਿਟਨ ਸ਼ਿਕਾਇਤ ਨਹੀਂ ਕੀਤੀ ਗਈ ਤੇ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਜਾਵੇਗੀ। ਅਤੇ ਇਸ ਤੋਂ ਇਲਾਵਾ ਕਿਸਾਨ ਜਿਹੜੀਆਂ ਮੰਗਾਂ ਨੂੰ ਲੈ ਕੇ DSP ਦਫ਼ਤਰ ਦੇ ਬਾਹਰ ਧਰਨਾ ਲਗਾਈ ਬੈਠੇ ਸਨ, ਤਮਾਮ ਉਹਨਾਂ ਮੰਗਾਂ ਦੇ ਉੱਪਰ ਵੀ ਹੁਣ ਸਹਿਮਤੀ ਬਣੀ ਹੈ ਅਤੇ ਸ਼ੰਭੂ ਬਾਰਡਰ ਤੋਂ ਜੋ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਸਨ, ਉਸ ਮਾਮਲੇ ਦੀ ਜਾਂਚ ਹੁਣ ਬਕਾਇਦਾ ਸੀਆਈਏ ਸਟਾਫ ਦੇ ਵੱਲੋਂ ਕੀਤੀ ਜਾਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੱਲ ਉਸ ਸਮੇਂ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ ਸੀ, ਜਦੋਂ ਕਿਸਾਨਾਂ ਦੇ ਵੱਲੋਂ DSP ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਅਤੇ ਮਹਿਲਾ DSP ਮਨਦੀਪ ਕੌਰ ਉੱਥੋਂ ਗੁਜ਼ਰ ਰਹੇ ਸਨ ਤਾਂ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਘਿਰਾਵ ਕੀਤਾ ਗਿਆ ਤੇ ਇਸੇ ਦੌਰਾਨ ਧੱਕਾ ਮੁੱਕੀ ਹੁੰਦੀ ਹੈ। ਮਹਿਲਾ DSP ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਕਿਸਾਨਾਂ ਦੇ ਵੱਲੋਂ ਉਹਨਾਂ ਦੀ ਵਰਦੀ ਨੂੰ ਹੱਥ ਪਾਇਆ ਗਿਆ ਹੈ, ਉਹਨਾਂ ਨਾਲ ਧੱਕਾ ਮੁੱਕੀ ਕੀਤੀ ਗਈ ਹੈ, ਉਹਨਾਂ ਦਾ ਜੂੜਾ ਖਿੱਚਿਆ ਗਿਆ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਵੀ ਮਹਿਲਾ DSP ਦੇ ਉੱਪਰ ਗੰਭੀਰ ਇਲਜ਼ਾਮ ਲਗਾਉਂਦਿਆਂ ਹੋਇਆਂ ਗੱਡੀ ਚੜਾਉਣ ਦੀ ਜਿਹੜੀ ਕੀ ਹੈ ਕੋਸ਼ਿਸ਼ ਕੀਤੇ ਜਾਣ ਦੀ ਗੱਲ ਆਖੀ ਗਈ ਹੈ, ਜਿਸ ਤੋਂ ਬਾਅਦ ਹੁਣ ਕਿਸਾਨਾਂ ਦੇ ਵੱਲੋਂ ਇਸ ਮਸਲੇ ਨੂੰ ਲੈ ਕੇ ਉੱਚ ਅਧਿਕਾਰੀ ਨਾਲ ਮੀਟਿੰਗ ਕੀਤੀ ਗਈ ਹੈ ਅਤੇ ਮੀਟਿੰਗ ਕੀਤੇ ਜਾਣ ਤੋਂ ਬਾਅਦ ਹੁਣ ਸਹਿਮਤੀ ਬਣੀ ਹੈ ਕਿ ਜੋ ਧੱਕਾ ਮੁੱਕੀ ਦਾ ਮਾਮਲਾ ਉਸ ਦੇ ਵਿੱਚ ਕੋਈ ਐਕਸ਼ਨ ਤਾਂ ਨਹੀਂ ਲਿਆ ਜਾਵੇਗਾ, ਪਰ ਜੋ ਮੰਗਾਂ ਕਿਸਾਨਾਂ ਦੇ ਵੱਲੋਂ ਰੱਖੀਆਂ ਗਈਆਂ ਸਨ, ਸ਼ੰਭੂ ਬਾਰਡਰ ਤੋਂ ਜੋ ਟਰਾਲੀ ਚੋਰੀ ਹੋਈਆਂ ਸਨ, ਉਸ ਮਾਮਲੇ ਦੇ ਵਿੱਚ ਪੰਕਜ ਪੱਪੂ ਨਾਮਕ ਇੱਕ ਵਿਅਕਤੀ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਜਿਹੜਾ ਕੀ ਹੈ ਉਹਨਾਂ ਦੇ ਵੱਲੋਂ ਜ਼ੋਰ ਦਿੱਤਾ ਜਾ ਰਿਹਾ ਸੀ, ਜਿਸ ਦੇ ਉੱਪਰ ਵੀ ਸਹਿਮਤੀ ਬਣੀ ਹੈ। ਸੋ ਸਭ ਤੋਂ ਪਹਿਲਾਂ ਇਸ ਪੂਰੇ ਗਹਿਮਾ ਗਹਿਮੀ ਤੋਂ ਬਾਅਦ ਜਿਹੜੇ ਕਿ ਸੀਨੀਅਰ ਅਧਿਕਾਰੀ ਘਟਨਾਕ੍ਰਮ ਭਾਵ ਕਿ ਕਿਸਾਨਾਂ ਦੇ ਧਰਨੇ ਦੇ ਵਿੱਚ ਪਹੁੰਚੇ, ਉਹਨਾਂ ਦੇ ਵੱਲੋਂ ਕੀ ਭਰੋਸਾ ਦਿੱਤਾ ਗਿਆ, ਆਓ ਸੁਣਦੇ ਹਾਂ।
ਜਿਹੜੀ ਤੁਹਾਡੀ ਪਹਿਲੀ FIR ਦਰਜ ਹੈ, ਉਹਦੀ ਇਨਵੈਸਟੀਗੇਸ਼ਨ ਵੀ ਚੱਲ ਰਹੀ ਹੈ ਤੇ ਉਹ ਮਾਨਯੋਗ SSP ਸਾਹਿਬ ਨਾਲ ਗੱਲ ਸਾਡੀ ਹੋ ਚੁੱਕੀ ਹੈ ਤੇ ਉਹਦੀ ਅਗਲੀ ਤਫਤੀਸ਼ ਵਾਸਤੇ ਦੋਨੋਂ FIR ਜਿਹੜੀਆਂ ਤੁਹਾਡੀਆਂ ਅਸੀਂ ਸੀਆਈਏ ਪਟਿਆਲਾ ਭੇਜ ਦਿਆਂਗੇ। ਇਸ ਤੋਂ ਇਲਾਵਾ ਜੋ ਆਪਸੀ ਮੁਲਾਜ਼ਮਾਂ ਦਾ ਜਾਂ ਕਿਸਾਨ ਯੂਨੀਅਨ ਦੇ ਕੁਛ ਇੱਕ ਜਿਹੜੇ ਵਰਕਰ ਸਾਹਿਬਾਨ ਸੀਗੇ, ਕੋਈ ਸਟਫਲ ਕਿਸੇ ਕਮਿਊਨੀਕੇਸ਼ਨ ਗੈਪ ਜਾਂ ਕਿਸੇ ਮਿਸਅੰਡਰਸਟੈਂਡਿੰਗ ਕਰਕੇ ਹੋਇਆ ਸੀਗਾ, ਉਹਦੇ ਬਾਰੇ ਵੀ ਜਿਹੜਾ ਹੈ ਡਿਟੇਲ ਦੇ ਵਿੱਚ ਗੱਲ ਹੋ ਚੁੱਕੀ ਹੈ। ਚਲੋ ਜੇ ਕੋਈ ਇਸ ਤਰ੍ਹਾਂ ਦਾ ਆਪਾਂ ਨੂੰ ਉਹਦੇ 'ਚ ਹੈਗਾ, ਅਸੀਂ ਪੜਤਾਲ ਕਰ ਲਾਂਗੇ ਤੇ ਫਿਲਹਾਲ ਕਿਸੇ ਵੀ ਧਿਰ ਵੱਲੋਂ ਕਿਸੇ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਜਿਹੜਾ ਇਨਸੀਡੈਂਟ ਰਿਪੋਰਟ ਨਹੀਂ ਹੋਇਆ, ਨਾ ਹੀ ਕੋਈ ਕਾਰਵਾਈ ਹਾਲੇ ਕੀਤੀ ਜਾ ਰਹੀ ਹੈ ਤੇ ਉਹ ਬਾਅਦ ਪੜਤਾਲ ਆਪਾਂ ਦੇਖ ਲਾਂਗੇ। ਸੋ ਜੋ ਸਾਡੇ ਵੱਲੋਂ ਟੇਬਲ ਦੇ ਉੱਤੇ ਬਹਿ ਕੇ ਡਿਸਾਈਡ ਕੀਤਾ ਗਿਆ, ਉਹ ਤੁਹਾਡੇ ਸਾਹਮਣੇ ਮੈਂ ਆਪ ਜੀ ਦੇ ਰੂਬਰੂ ਦੱਸ ਦਿੱਤਾ ਗਿਆ।
ਉਧਰ DSP ਦਫ਼ਤਰ ਦੇ ਵਿੱਚ ਹੋਈ ਇਸ ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਦੇ ਦੌਰਾਨ ਕਿਸਾਨਾਂ ਦੇ ਵੱਲੋਂ ਮੀਡੀਆ ਨਾਲ ਵੀ ਗੱਲਬਾਤ ਕੀਤੀ ਗਈ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਸੂਬਾ ਪ੍ਰਧਾਨ ਜਸਵਿੰਦਰ ਲੌਂਗੋਵਾਲ ਦੇ ਵੱਲੋਂ ਵੀ ਤਮਾਮ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ, ਕਿਹੜੇ ਮੁੱਦਿਆਂ ਦੇ ਉੱਪਰ ਸਹਿਮਤੀ ਬਣੀ ਹੈ ਅਤੇ ਕੀ ਕੁਝ ਹੁਣ ਵੱਖ-ਵੱਖ ਮਾਮਲਿਆਂ ਦੇ ਵਿੱਚ ਕਾਰਵਾਈ ਹੋਵੇਗੀ।
ਕਿਉਂਕਿ DSP ਜੋ ਬੇਟੀ ਹੈ ਆਪਣੇ ਪਰਿਵਾਰਾਂ ਚੋਂ ਨੇ, ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀ, ਸਾਡਾ ਕੋਈ ਉਹਦੇ 'ਚ ਕਸੂਰ ਨਹੀਂ ਸੀ, ਨਾ ਹੀ ਕੋਈ ਦੋਸ਼ ਹੈ। ਉਹਨਾਂ ਨੂੰ ਤਸੱਲੀ ਕਰਵਾਈ ਹੈ ਵੀ ਦੇਖੋ, ਸਾਡਾ ਕੋਈ ਇਰਾਦਾ ਕਿਸੇ ਨੂੰ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਣ ਦਾ ਨਹੀਂ ਸੀ, ਨਾ ਅਸੀਂ ਬੋਲੇ। ਇਹਦੇ 'ਚ ਤੁਸੀਂ ਵੀ ਸਾਡੇ ਐਲਾਨੀਆ ਪ੍ਰੋਗਰਾਮ ਦੇ ਵਿੱਚ ਜੇਕਰ ਟੈਂਟ ਲੱਗੇ ਨੇ, ਦਰੀਆਂ ਵਿਛੀਆਂ ਨੇ, ਲੰਘੋਗੇ, ਇਹ ਤੁਸੀਂ ਵੀ ਦੇਖੋ ਵੀ ਐਡਾ ਕੀ ਐਮਰਜੈਂਸੀ ਕੰਮ ਸੀ? ਅਸੀਂ ਸਟੇਜ ਤੇ ਤਾਂ ਬੈਠੇ ਸੀਗੇ, ਸਾਡੇ ਕੋਲ ਆ ਜਾਂਦੇ, ਸਾਨੂੰ ਮਿਲ ਲੈਂਦੇ। ਕੋਈ ਐਮਰਜੈਂਸੀ ਕੰਮ ਸੀ ਵੀ ਲੰਘਣਾ? ਅਸੀਂ ਤਾਂ ਐਂਬੂਲੈਂਸਾਂ ਵੀ ਤਾਂ ਲੰਘਾਉਂਦੇ ਆ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ, ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲਾਂਘਾ ਦੇਣ ਦੇ, ਨਹੀਂ ਤਾਂ ਜਦੋਂ ਅਸੀਂ ਤੁਹਾਡਾ ਘਿਰਾਓ ਕਰ ਰੱਖਿਆ, ਐਲਾਨੀਆ ਕੀਤਾ, ਸਟੇਜ ਤੋਂ ਐਲਾਨ ਕਰਕੇ, ਟੈਂਟ ਲਾਏ ਹੋਏ ਆ, ਦਰੀਆਂ ਵਿਛੀਆਂ ਨੇ, ਫਿਰ ਤੁਹਾਨੂੰ ਲੰਘਣਾ ਹੀ ਨਹੀਂ ਚਾਹੀਦਾ ਸੀ। ਸਭ ਤੋਂ ਪਹਿਲੀ ਵੱਡੀ ਗੱਲ ਤਾਂ ਇਹ। ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਮੈਨੂੰ ਲੱਗਦਾ ਸਮਝਿਆ ਉਹ।
DSP ਵੱਲੋਂ ਕੋਈ ਕਾਰਵਾਈ ਤਾਂ ਨਹੀਂ ਹੁੰਦੀ ਕਿਸਾਨਾਂ ਦੇ ਖਿਲਾਫ?
ਦੇਖੋ, ਕਿਹਾ ਉਹਨਾਂ ਨੇ ਕਿ ਨਹੀਂ ਕੋਈ ਕਾਰਵਾਈ ਕਰਾਂਗੇ। ਇਹ ਅਸੀਂ ਨੇ ਵੀ ਫਿਰ ਜਦੋਂ ਬੱਚੇ ਨੂੰ ਮੂਹਰੋਂ ਦੇਖਦੇ ਹਾਂ ਵੀ ਸਾਡੇ ਪਰਿਵਾਰਾਂ ਵਰਗੇ ਬੱਚੇ ਹੈ, ਕਿਤੇ ਨਾ ਕਿਤੇ ਹੋ ਜਾਂਦਾ ਫਰਕ ਤਰਕ, ਉਹਨਾਂ ਤੋਂ ਰਹਿ ਜਾਂਦੇ ਨੇ। ਕੋਈ ਗੱਲ ਨਹੀਂ, ਜੇ ਉਹ ਨਹੀਂ ਕੋਈ ਆਪਣੇ ਤੇ ਕਾਰਵਾਈ ਕਰਨੀ ਚਾਹੁੰਦੇ ਤਾਂ ਆਪਾਂ ਵੀ ਨਹੀਂ ਕਰਾਂਗੇ।
ਅਗਲਾ ਫੈਸਲਾ ਕੀ ਹੈ ਜੀ ਤੁਹਾਡਾ?
ਅਗਲਾ ਫੈਸਲਾ ਇਹ ਹੈ, ਪਹਿਲਾਂ FIR ਆ ਜਾਣ ਦਿਓ। ਉਹ ਵਿਸ਼ਵਾਸ ਸਾਨੂੰ ਦਿੰਦੇ ਆ ਉੱਥੇ ਸਟੇਜ ਤੇ ਜਾ ਕੇ ਪੁਲਿਸ ਅਧਿਕਾਰੀ, ਜੋ ਗੱਲਬਾਤ ਅਸੀਂ ਕਰ ਰਹੇ ਹਾਂ ਉਹ ਸਟੇਜ ਤੇ ਕਰਨਗੇ ਆ ਕੇ, ਤੇ ਉਹ ਤੋਂ ਬਾਅਦ ਅਸੀਂ ਇਸ ਗੱਲ ਤੇ FIR ਦੀ ਕਾਪੀ ਆ ਜਾਂਦੀ ਹੈ, ਕੇਸ CI ਕੋਲੇ ਚਲਿਆ ਜਾਂਦਾ ਹੈ। ਦੇਖਦੇ ਹਾਂ ਫਿਰ ਕਿੰਨਾ ਚਿਰ ਉਹਨਾਂ ਨੂੰ ਗ੍ਰਿਫਤਾਰ ਕਦੋਂ ਤੱਕ ਕਰਦੇ ਆ ਤੇ ਨਹੀਂ ਫਿਰ ਦੁਬਾਰਾ ਉੱਥੇ ਫਿਰ ਪ੍ਰੋਗਰਾਮ।
ਉਧਰ ਕਿਸਾਨਾਂ ਨਾਲ ਬਣੀ ਸਹਿਮਤੀ ਤੋਂ ਬਾਅਦ ਐਸਪੀ ਜਸਵੀਰ ਸਿੰਘ ਦੇ ਵੱਲੋਂ ਵੀ ਬਕਾਇਦਾ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਮਾਮਲਿਆਂ ਸੰਬੰਧੀ ਸਹਿਮਤੀ ਨੂੰ ਲੈ ਕੇ ਜੋ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜਿਹੜੀ ਪਹਿਲੀ FIR ਕਿਸਾਨਾਂ ਵੱਲੋਂ ਦਰਜ ਕਰਵਾਈ ਗਈ ਸੀ, ਉਸ ਆਧਾਰ ਦੇ ਉੱਪਰ ਵੀ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਬਕਾਇਦਾ ਜੋ ਪੰਕਜ ਪੱਪੂ ਨਾਮਕ ਵਿਅਕਤੀ ਦੇ ਉੱਪਰ ਕਾਰਵਾਈ ਦੀ ਮੰਗ ਨੂੰ ਵੀ ਜ਼ੋਰ ਦਿੱਤਾ ਜਾ ਰਿਹਾ ਸੀ, ਉਸ ਸੰਬੰਧੀ ਜੋ ਜਾਂਚ ਹੈ ਉਹ CIA staff ਦੇ ਵੱਲੋਂ ਕੀਤੀ ਜਾਵੇਗੀ।
ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕਾਲ ਦਿੱਤੀ ਸੀਗੀ ਤੇ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਦੀ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਐਡਰੈਸ ਹੋ ਚੁੱਕੀਆਂ ਹੈਗੀਆਂ ਨੇ ਤੇ ਉਹ ਆਪਦਾ ਜਿਹੜਾ ਪੀਸਫੁਲ ਜਿਹੜਾ ਧਰਨਾ ਖਤਮ ਕਰ ਰਹੇ ਹੈਗੇ ਨੇ। ਤੇ ਦੌਰਾਨੇ ਧਰਨਾ ਇੱਕ ਨਿੱਕਾ ਜਿਹਾ ਇੰਸੀਡੈਂਟ ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮੁਲਾਜ਼ਮਾਂ ਦੇ ਨਾਲ ਜਿਹੜਾ ਹੈਗਾ ਕਹੀ ਸੁਣੀ ਹੋ ਗਈ ਸੀਗੀ ਮੋਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ, ਤੇ ਉਹ ਪੜਤਾਲ ਅਧੀਨ ਹੈਗੀ ਹੈ ਤੇ ਜਿਵੇਂ ਪੜਤਾਲ 'ਚ ਹੋਏਗਾ ਉਸ ਤਰ੍ਹਾਂ ਜਿਹੜਾ ਹੈਗਾ ਅਮਲ 'ਚ ਲਿਆਂਦੀ ਜਾਏਗੀ।
ਕਿਸਾਨਾਂ ਦਾ
ਉਹਨਾਂ ਨੇ ਮੰਗ ਕੀਤੀ ਹੈ ਵੀ ਜਿਹੜਾ ਮਾਮਲਾ ਦਰਜ ਕੀਤਾ ਵਾਧਾ ਕੀਤਾ ਜਾਵੇ, ਕਿਹੜੇ ਕਿਹੜੇ ਬੰਦੇ ਇਨਵੋਲਵ ਕਰਾਏ ਗਏ।
ਮਸਲਾ ਕੀ ਸੀ ਜਿਹੜਾ ਟਰਾਲੀਆਂ ਚੋਰੀ ਕਰਨ ਵਾਲਾ ਮਸਲਾ ਸੀ? ਪੁਲਿਸ ਇਨਵੈਸਟੀਗੇਸ਼ਨ ਫੇਲ ਕਰ ਰਹੀ ਹੈ ਜਾਂ ਨਹੀਂ ਕਰ ਰਹੀ?
ਹਾਂ, ਇਹ ਪੁਰਾਣਾ ਮੈਟਰ ਹੈਗਾ, ਇਹ 'ਚ ਆਲਰੇਡੀ FIR ਹੋਈ ਹੋਈ ਹੈ। ਇਹਦੇ ਵਿੱਚ ਕਿਸਾਨਾਂ ਵੱਲੋਂ ਕੁਝ ਮੰਗਾਂ ਸੀਗੀਆਂ, ਇਹਦੇ ਵਿੱਚ ਜਿਹੜਾ ਇੱਕ ਟਰਾਲੀ ਮਿਲੀ ਸੀਗੀ ਉਹਦੇ ਸੰਬੰਧ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ ਦੋ ਟਾਇਰਾਂ ਸੰਬੰਧੀ ਸੀ, ਉਹਦੀ ਦਰਖਾਸਤ ਕਿਸਾਨਾਂ ਨੇ ਦੇ ਦਿੱਤੀ ਹੈਗੀ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਉਹਦੀ ਵਾਜਬ ਕਾਰਵਾਈ ਜਿਹੜੀ ਅਸੀਂ ਅਮਲ 'ਚ ਲਿਆਵਾਂਗੇ।
ਸੀਆਈ ਸਟਾਫ ਪਟਿਆਲਾ ਨੂੰ ਟ੍ਰਾਂਸਫਰ ਕਰਨ ਦੀ ਮੰਗ ਕੀਤੀ ਗਈ ਹੈ, ਕੀ ਮੰਗ ਕਰ ਰਹੇ ਹੋ ਜਾਇਜ਼?
ਹਾਂਜੀ, ਇਸ ਸੰਬੰਧੀ ਜਿਹੜਾ ਹੈਗਾ ਸੀਨੀਅਰ ਅਫਸਰਾਂ ਦੇ ਨਾਲ ਜਿਹੜਾ ਧਿਆਨ ਦੇ ਵਿੱਚ ਲਿਆ ਕੇ ਜਿਹੜੀ FIR ਦਰਜ ਹੋਣ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੈ, CI Patiala ਨੂੰ ਜਿਹੜਾ ਟ੍ਰਾਂਸਫਰ ਕਰਾਂਗੇ।
ਕਿਸਾਨਾਂ ਵੱਲੋਂ।
ਜਿਹੜਾ ਪੁਲਿਸ ਦਾ ਕਲੈਸ਼ ਹੋਇਆ ਜੀ, ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਸੀਂ ਵੀ DSP ਦੇ ਖਿਲਾਫ ਕੋਈ ਲਿਖਤੀ ਦੀ ਸ਼ਿਕਾਇਤ ਦੇਣੀ ਸੀ। ਕੀ ਲੱਗਦਾ ਵੀ ਕੋਈ ਆਪਸ ਤੁਸੀਂ ਸਮਝੌਤਾ ਕੀਤਾ ਕੋਈ ਲੜ?
ਇਹ ਨਿੱਕੀ ਮੋਟੀ ਸਕਫਲ ਸੀ, ਇਹ ਪੜਤਾਲ ਦੇ ਅਧੀਨ ਹੈਗਾ।